ਇਹ ਕਿੱਡਾ ਵੱਡਾ ਇਨਡਿਸਪਲਿਨ ਆ। ਇਹ ਸੀਆਈਐਸਐਫ ਦੇ ਡੀਜੀ ਨੂੰ ਸਾਹਮਣੇ ਆ ਕੇ ਗੱਲ ਕਰਨੀ ਚਾਹੀਦੀ ਹੈ, ਇਸ ਇਨਸੀਡੈਂਟ ਲਈ ਮਾਫੀ ਮੰਗਣੀ ਚਾਹੀਦੀ ਹੈ ਔਰ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਉਹਨਾਂ ਦੀ ਜਿਹੜੀ ਟ੍ਰੇਨਿੰਗ ਆ ਉਹਦੇ 'ਚ ਕਿੱਥੇ ਕਮੀ ਹੈ। ਔਰ ਕਈ ਮੈਂ ਦੇਖਦਾ ਜਿਹੜੇ ਵਾਹ ਬਈ ਪੰਜਾਬ ਦੀ ਇਹ ਸ਼ੇਰ ਬੱਚੀ ਹੈ।
ਆਹ ਤਾਂ ਕਿਸਾਨਾਂ ਨੇ ਟਵੀਟ ਹੀ ਕਰਤਾ।
ਮੈਂ ਸਮਝਦਾ ਕਿ ਉਹ ਵੀ ਮੰਦਭਾਗੀ ਗੱਲ ਆ, ਉਹਨਾਂ ਦੀ ਸੋਚ ਜਿਹੜੀ ਆ ਉਸ ਤੇ ਉਹਨਾਂ ਨੂੰ ਗੌਰ ਕਰਨਾ ਚਾਹੀਦਾ।
ਭਾਜਪਾ ਦੇ ਆਗੂ ਸੀਗੇ, ਜਿਵੇਂ ਕਿ ਉਹ ਚੋਣਾਂ ਦੇ ਵਿੱਚ ਵੀ ਦੇਖਿਆ ਵੱਡੇ ਤੌਰ ਤੇ ਵਿਰੋਧ ਦੇਖਣ ਨੂੰ ਮਿਲਿਆ। ਦੂਜੇ ਪਾਸੇ ਜਿਵੇਂ ਕੰਗਣਾ ਰਣੌਤ ਦੀ ਜਿਹੜੀ ਕਮੈਂਟਿੰਗ ਆਉਂਦੀ ਰਹੀ, ਤੁਹਾਨੂੰ ਨਹੀਂ ਲੱਗਦਾ ਵੀ ਭਾਵੁਕ ਹੋ ਕੇ ਕਦੇ ਨਾ ਕਦੇ ਕੋਈ ਬੰਦਾ ਇਸ ਤਰ੍ਹਾਂ ਦਾ ਸਟੈਪ ਚੱਕ ਸਕਦਾ? ਜੀ ਇੱਕ ਵੀਡੀਓ ਜਿਹੜਾ ਆਇਆ ਉਹਦੇ ਵਿੱਚ ਉਹ ਬੋਲ ਰਹੀ ਹੈ ਕਿ ਇਹਨੇ ਕਮੈਂਟ ਕਰਿਆ ਵੀ ਸਾਡੀਆਂ ਮਾਤਾਵਾਂ ਜਿਹੜੀਆਂ ਸੌ ਸੌ ਰੁਪਏ ਲੈ ਕੇ ਬਹਿੰਦੀਆਂ ਨੇ, ਕਹਿੰਦੀ ਮੇਰੀ ਮਾਂ ਵੀ ਉੱਥੇ ਬੈਠੀ ਸੀ। ਇਹਦੇ 'ਚ ਲੱਗਦਾ ਵੀ ਕੋਈ ਸੌਫਟ ਐਂਗਲ?
ਤੂੰ ਭਰਾ ਸਿਕਿਉਰਿਟੀ ਫੋਰਸ ਜਾਂ ਭੈਣ ਮੇਰੀਏ, ਤੁਹਾਡਾ ਇਹ ਕੰਮ ਆ ਜਿਹੜਾ ਤੁਸੀਂ ਕੀਤਾ? ਉਹਨੂੰ ਉੱਥੇ ਮੁਰਦਾਬਾਦ ਕਰ ਦਿੰਦੀ ਜਾਂ ਵੈਸੇ ਕਹਿ ਦਿੰਦੀ ਹੈ, ਤੇ ਇਦਾਂ ਹੱਥੋਂ ਪਾਈ ਕਰਨੀ ਇਹ ਤਾਂ ਬਹੁਤ ਬੜਾ ਜਿਹੜਾ ਹੈਗਾ ਇਨਡਿਸਪਲਿਨ ਆ। ਹਰੇਕ ਮੁਲਾਜ਼ਮ ਸੋਚਿਆ ਕਰੂਗਾ ਜਿਹੜਾ ਪੈਸੇਂਜਰ ਜਾਊਗਾ ਕਿ ਅਸੀਂ ਸੁਰੱਖਿਅਤ ਨਹੀਂ ਹੈਗੇ, ਏਅਰਪੋਰਟ ਵੀ ਸੁਰੱਖਿਅਤ ਨਹੀਂ ਹੈਗਾ ਜੇ EMPLOYEE ਇਹੋ ਜਿਹੇ ਕੰਮ ਕਰਨ ਲੱਗ ਗਏ।
ਕਿਉਂਕਿ ਇੱਕ ਧਰਨਾ ਹਜੇ ਵੀ ਲਗਾਤਾਰ ਸ਼ੰਭੂ ਤੇ ਚੱਲ ਰਿਹਾ ਹੈ ਤੇ ਬੀਜੇਪੀ ਉਹਨੂੰ ਲੈ ਕੇ ਕੋਈ ਡਿਸੀਜਨ ਨਹੀਂ ਕਰ ਪਾਈ, ਹਾਲਾਂਕਿ ਚਲੋ ਅੱਗੇ ਸਰਕਾਰ ਬਣਦੀ ਹੈ।
ਉਹਦਾ ਡਿਸੀਜਨ ਕਰਨਾ ਉਹਦੇ 'ਚ ਬੀਜੇਪੀ ਕੀ ਡਿਸੀਜਨ ਕਰੂਗੀ? ਐਮਐਸਪੀ ਮਿਲ ਰਹੀ ਆ, ਆਲਰੇਡੀ ਚਾਲੂ ਆ, ਇਹ ਐਮਐਸਪੀ ਲੀਗਲ ਗਾਰੰਟੀ ਲੈ ਕੇ ਉਲਟਾ ਪੰਜਾਬ ਦੀ ਹੋਰ ਬੰਦ ਕਰਾ ਦੇਣਗੇ।
ਸਤਿ ਸ਼੍ਰੀ ਅਕਾਲ। ਜਿਹੜਾ ਇਨਸੀਡੈਂਟ ਅੱਜ ਦੇਖਣ ਨੂੰ ਮਿਲਿਆ ਏਅਰਪੋਰਟ ਦੇ ਉੱਤੇ ਤੇ ਕੰਗਣਾ ਰਣੌਤ ਨੂੰ ਜਿਵੇਂ ਥੱਪੜ ਮਾਰਨ ਤੱਕ ਦੀ ਗੱਲ ਸਾਹਮਣੇ ਆਈ, ਹਾਲਾਂਕਿ ਉਦੋਂ ਇਸ ਚੀਜ਼ ਦੀ ਪੁਸ਼ਟੀ ਹੋ ਗਈ ਜਦੋਂ ਕੰਗਣਾ ਰਣੌਤ ਨੇ ਖੁਦ ਵੀ ਵੀਡੀਓ ਬਣਾ ਕੇ ਪਾਇਆ। ਪਰ ਇਸ ਮਸਲੇ ਨੂੰ ਲੈ ਕੇ ਜਿੱਥੇ ਚਰਚਾ ਛਿੜੀ ਸੀ ਤਾਂ ਦੂਜੇ ਪਾਸੇ ਜਿਹੜਾ ਕੰਗਣਾ ਰਣੌਤ ਨੇ ਆਖਰ ਦੇ ਵਿੱਚ ਇਹ ਗੱਲ ਕਹੀ ਕਿ ਪੰਜਾਬ ਦੇ ਵਿੱਚ ਉਗਰਵਾਦ ਵੱਧ ਰਿਹਾ, ਤਾਂ ਇਹ ਕਿਤੇ ਨਾ ਕਿਤੇ ਜ਼ਰੂਰ ਚਿੰਤਾ ਵਾਲੀ ਗੱਲ ਕਿਤੇ ਨਾ ਕਿਤੇ ਖੜੀ ਹੁੰਦੀ ਦਿਖੀ। ਤੇ ਆਖਰਕਾਰ ਇਸ ਚੀਜ਼ ਨੂੰ ਲੈ ਕੇ ਬੀਜੇਪੀ ਕੀ ਸੋਚਦੀ ਹੈ, ਸਾਡੇ ਨਾਲ ਸੀਨੀਅਰ ਆਗੂ ਹਰਜੀਤ ਗਰੇਵਾਲ ਨੇ। ਗਰੇਵਾਲ ਸਾਹਿਬ, ਪਹਿਲਾਂ ਤਾਂ ਇਹ ਇਨਸੀਡੈਂਟ ਨੂੰ ਕਿਵੇਂ ਦੇਖਦੇ ਹੋ ਜਿਹੜਾ ਏਅਰਪੋਰਟ ਤੇ ਹੋਇਆ? ਹਾਲਾਂਕਿ ਜੇ ਕਹੀਏ ਮੇਰੇ ਖਿਆਲ 'ਚ ਪਹਿਲੀ ਵਾਰੀ ਐਮਪੀ ਬਣਨ ਤੋਂ ਬਾਅਦ ਕੰਗਣਾ ਰਣੌਤ ਦਿੱਲੀ ਨੂੰ ਰਵਾਨਾ ਹੋਈ ਸੀ।
ਨਹੀਂ, ਕੰਗਣਾ ਦੀ ਗੱਲ ਨਹੀਂ ਹੈ ਇਹ। ਇਹ ਪਹਿਲੀ ਗੱਲ ਤਾਂ ਬਹੁਤ ਮੰਦਭਾਗੀ ਗੱਲ ਹੈ ਔਰ ਦੂਜਾ ਏਅਰਪੋਰਟ ਦੇ ਅੰਦਰ ਸਭ ਲੋਕ ਸੀਆਈਐਸਐਫ ਦੀ ਸੁਰੱਖਿਆ 'ਚ ਹੁੰਦੇ ਆ, ਸਿਕਿਉਰਿਟੀ 'ਚ ਹੁੰਦੇ ਆ। ਜੇ ਸਿਕਿਉਰਿਟੀ ਕਰਨ ਵਾਲਾ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਤੇ ਉਹ ਖੇਤ ਦਾ ਕੀ ਹਾਲ ਹੋਊਗਾ? ਇਹ ਕਿੱਡਾ ਵੱਡਾ ਇਨਡਿਸਪਲਿਨ ਆ। ਇਹ ਸੀਆਈਐਸਐਫ ਦੇ ਡੀਜੀ ਨੂੰ ਸਾਹਮਣੇ ਆ ਕੇ ਗੱਲ ਕਰਨੀ ਚਾਹੀਦੀ ਹੈ, ਇਸ ਇਨਸੀਡੈਂਟ ਲਈ ਮਾਫੀ ਮੰਗਣੀ ਚਾਹੀਦੀ ਹੈ ਔਰ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਉਹਨਾਂ ਦੀ ਜਿਹੜੀ ਟ੍ਰੇਨਿੰਗ ਆ ਉਹਦੇ 'ਚ ਕਿੱਥੇ ਕਮੀ ਹੈ ਜੋ ਇਸ ਤਰ੍ਹਾਂ ਦੀ ਗੱਲ ਹੋ ਗਈ। ਵੱਡੀ ਗੱਲ ਇਹ ਹੈ ਤੇ ਇਹ ਸਿਕਿਉਰਿਟੀ ਫੋਰਸਸ ਨੇ, ਇਨਡਿਸਪਲਿਨ ਦੀ ਨਿੰਦਾ ਹੋਣੀ ਚਾਹੀਦੀ ਹੈ। ਔਰ ਕਈ ਮੈਂ ਦੇਖਦਾ ਜਿਹੜੇ ਵਾਹ ਬਈ ਪੰਜਾਬ ਦੀ ਇਹ ਸ਼ੇਰ ਬੱਚੀ ਹੈ।
ਆਹ ਤਾਂ ਕਿਸਾਨਾਂ ਨੇ ਟਵੀਟ ਹੀ ਕਰਤਾ।
ਮੈਂ ਸਮਝਦਾ ਕਿ ਉਹ ਵੀ ਮੰਦਭਾਗੀ ਗੱਲ ਆ, ਉਹਨਾਂ ਦੀ ਸੋਚ ਜਿਹੜੀ ਆ ਉਸ ਤੇ ਉਹਨਾਂ ਨੂੰ ਗੌਰ ਕਰਨਾ ਚਾਹੀਦਾ। ਤੇ ਇਹ ਜਿਹੜੇ ਘਰ 'ਚ ਡਿਸਪਲਿਨ ਨਹੀਂ ਹੁੰਦਾ, ਜਿਹੜੇ ਪਰਿਵਾਰ 'ਚ ਨਹੀਂ ਹੁੰਦਾ, ਇਹ ਤਾਂ ਪੈਰਾਮਿਲਟਰੀ ਫੋਰਸ ਆ, ਸਿਕਿਉਰਿਟੀ ਫੋਰਸਸ ਨੇ, ਇਹਨਾਂ ਦੇ ਅੰਦਰ ਡਿਸਪਲਿਨ ਹੋਣਾ ਬਹੁਤ ਜ਼ਰੂਰੀ ਹੁੰਦਾ ਔਰ ਇਹ ਐਗਜ਼ੈਂਪਲਰੀ ਪਨਿਸ਼ਮੈਂਟ ਹੋਣੀ ਚਾਹੀਦੀ ਹੈ, ਇਹ 'ਚ ਜਾਂਚ ਹੋਣੀ ਚਾਹੀਦੀ ਹੈ। ਔਰ ਵੈਸੇ ਤਾਂ ਐਫ ਆਈ ਆਰ ਵਗੈਰਾ ਹੋ ਗਈ ਸਾਰੀ, ਪਰ ਮੈਂ ਸਮਝਦਾ ਇਹ ਬੜੀ ਮੰਦਭਾਗੀ ਗੱਲ ਹੋਈ ਹੈ ਔਰ ਡੀਜੀ ਨੂੰ ਸਾਹਮਣੇ ਆ ਕੇ ਗੱਲ ਜ਼ਰੂਰ ਕਰਨੀ ਚਾਹੀਦੀ।
ਪਰ ਇਹਦੇ ਚ ਲੱਗਦਾ ਨਹੀਂ ਗਰੇਵਾਲ ਸਾਹਿਬ, ਜਿਹੜਾ ਕਿਸਾਨਾਂ ਕਿਸਾਨੀ ਮੂਵਮੈਂਟ ਤੋਂ ਬਾਅਦ ਜਿਹੜਾ ਇੱਕ ਰੋਸ਼ ਜੇ ਕਹੀਏ ਕਿ ਜਿਹੜੇ ਜਿਹੜੇ ਉਸ ਅੰਦੋਲਨ ਦੇ ਦੌਰਾਨ ਸੀਗੇ, ਚਾਹੇ ਭਾਜਪਾ ਦੇ ਆਗੂ ਸੀਗੇ, ਜਿਵੇਂ ਕਿ ਚੋਣਾਂ ਦੇ ਵਿੱਚ ਵੀ ਦੇਖਿਆ ਵੱਡੇ ਤੌਰ ਤੇ ਵਿਰੋਧ ਦੇਖਣ ਨੂੰ ਮਿਲਿਆ, ਦੂਜੇ ਪਾਸੇ ਜਿਵੇਂ ਕੰਗਣਾ ਰਣੌਤ ਦੀ ਜਿਹੜੀ ਕਮੈਂਟਿੰਗ ਆਉਂਦੀ ਰਹੀ, ਤੁਹਾਨੂੰ ਨਹੀਂ ਲੱਗਦਾ ਵੀ ਭਾਵੁਕ ਹੋ ਕੇ ਕਦੇ ਨਾ ਕਦੇ ਕੋਈ ਬੰਦਾ ਇਸ ਤਰ੍ਹਾਂ ਦਾ ਸਟੈਪ ਚੱਕ ਸਕਦਾ?
ਨਹੀਂ ਯਾਰ, ਇਹਦੇ 'ਚ ਕੀ ਗੱਲ ਆ? ਉਸ ਵੇਲੇ ਗੱਲ ਹੋ ਗਈ, ਗੱਲ ਖਤਮ ਹੋ ਗਈ, ਠੀਕ ਹੈ ਨਾ ਗੱਲ। ਉਹ ਠੀਕ ਆ ਕਿ ਉਹਨੂੰ ਵੀ ਸੋਚ ਸਮਝ ਕੇ ਬੋਲਣਾ ਚਾਹੀਦਾ, ਇਸ ਤਰ੍ਹਾਂ ਦੇ ਕਮੈਂਟਸ ਨਹੀਂ ਕਰਨੇ ਚਾਹੀਦੇ ਜਿਹੜੇ ਨਿੱਜੀ ਹੋਣ, ਉਹ ਨਹੀਂ ਹੋਣੇ ਚਾਹੀਦੇ। ਮੈਂ ਉਸ ਦੀ ਵੀ ਪ੍ਰਸ਼ੰਸਾ ਨਹੀਂ ਕਰਦਾ ਔਰ ਨਾ ਹੀ ਮੈਂ ਇਸ ਚੀਜ਼ ਦੀ ਪ੍ਰਸ਼ੰਸਾ ਕਰਦਾ ਜਿਹੜਾ ਉਹਨਾਂ ਨੇ ਕਿਹਾ ਵੀ ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਆ।
ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਵੀ ਉਗਰਵਾਦ ਵਧ ਰਿਹਾ ਪੰਜਾਬ।
ਨਹੀਂ, ਐਸਾ ਕੁਝ ਨਹੀਂ ਹੈ ਪੰਜਾਬ ਦੇ ਅੰਦਰ। ਦੁਨੀਆ 'ਚ ਆਤੰਕਵਾਦ ਜਿੱਥੇ ਪੈਦਾ ਹੋਇਆ, ਸਿਰਫ ਇੱਕੋ ਜਗ੍ਹਾ ਜਿੱਥੇ ਜੜ ਤੋਂ ਖਤਮ ਹੋਇਆ, ਉਹ ਹੈ ਪੰਜਾਬ। ਉਹ ਇਸ ਕਰਕੇ ਨਹੀਂ ਹੋਇਆ ਕਿ ਕੋਈ ਸੈਨਾ ਸੀ, ਕੋਈ ਪੁਲਿਸ ਸੀ, ਇਹ ਸਭ ਚੀਜ਼ਾਂ ਸਭ ਜਗ੍ਹਾ ਹੀ ਹੁੰਦੀਆਂ ਨੇ, ਪਰ ਉਹ ਇੱਥੋਂ ਦੇ ਲੋਕ ਸੀ। ਇਹ ਗੁਰੂ ਨਾਨਕ ਦੀ ਧਰਤੀ ਹੈ, ਖਾਲਸਾ ਦੀ ਧਰਤੀ ਹੈ। ਖਾਲਸਾ ਅਨੁਸ਼ਾਸਨ 'ਚ ਵਿਸ਼ਵਾਸ ਰੱਖਦਾ, ਜ਼ੁਲਮ ਦੇ ਖਿਲਾਫ ਸੰਘਰਸ਼ ਕਰਦਾ, ਇਨਸਾਫ ਦਾ ਜਿਹੜਾ ਤਰਾਜੂ ਆ ਖਾਲਸਾ ਦਾ ਬੜਾ ਪੱਕਾ, ਠੀਕ ਹੈ, ਮਜ਼ਲੂਮਾਂ ਦੀ ਮਦਦ ਕਰਦੇ ਆ। ਤੇ ਇਸ ਕਰਕੇ ਮੈਂ ਇਹ ਸਮਝਦਾ ਕਿ ਉਸ ਧਰਤੀ ਤੇ ਇਸ ਤਰ੍ਹਾਂ ਦੀ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਔਰ ਨਾ ਹੀ ਇੱਦਾਂ ਦਾ ਕੁਝ ਹੋਏਗਾ। ਪਰ ਇਹ ਮੰਦਭਾਗੀ ਗੱਲ ਆ ਜਿਹੜੀ ਇਹ ਵਾਪਰੀ ਹੈ ਅੱਜ।
ਪਰ ਹਰ ਪਾਸੇ ਜੀ ਦੇਖੀਏ ਜਿੰਨੇ ਵੀ ਕਿਸਾਨ ਆਗੂ ਜਿਹੜੇ ਬੋਲ ਰਹੇ ਨੇ ਤੇ ਦੂਜੇ ਪਾਸੇ ਦੇਖਿਆ ਜਾਵੇ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਪੋਸਟਾਂ ਜਿਵੇਂ ਵਾਇਰਲ ਹੋ ਰਹੀਆਂ ਨੇ, ਉਹਦੇ 'ਚ ਕਿਤੇ ਨਾ ਕਿਤੇ ਸੀਐਸਐਫ ਵਾਲੀ ਕੁੜੀ ਜਿਹੜੀ ਪੰਜਾਬੀ ਕੁੜੀ ਆ ਉਹਨੂੰ ਸਹੀ ਠਹਿਰਾਇਆ ਜਾ ਰਿਹਾ ਕਿ ਇੰਨਾ ਰੋਸ਼ ਕੰਗਣਾ ਨੇ ਪੈਦਾ ਕਰਤਾ ਸੀ ਤਾਂ ਕਿਸਾਨੀ ਹੱਕ 'ਚ ਉਹਨੇ ਨਾਅਰਾ ਮਾਰਿਆ।
ਯਾਰ, ਮੇਰੀ ਤੁਹਾਨੂੰ ਮੀਡੀਆ ਨੂੰ ਵੀ ਪ੍ਰਾਰਥਨਾ, ਇਹੋ ਜਿਹੇ ਸਵਾਲ ਤਾਂ ਕਰੇ ਹੀ ਨਾ ਕਰੋ। ਉਹ ਲੋਕ ਜਿਹੜੇ ਚੀਜ਼ਾਂ ਬੋਲ ਰਹੇ ਨੇ, ਜਿਹੜੇ ਕਰ ਰਹੇ ਨੇ, ਸੋਸ਼ਲ ਮੀਡੀਆ ਵਾਲਿਆਂ ਤੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ। ਉਹ ਤਾਂ ਬਹੁਤ ਬੜੀ ਬੁਰਾਈ ਹੈ ਸੋਸ਼ਲ ਮੀਡੀਆ। ਜਿੰਨੀ ਅੱਛੀ ਚੀਜ਼ ਆ ਉਹਦਾ ਸਦਉਪਯੋਗ ਹੋ ਸਕਦਾ, ਉਨਾ ਹੀ ਜਿਹੜਾ ਹੈਗਾ ਇਹ ਬੁਰੇ ਕੰਮ ਕਰਦੇ ਆ ਜਿਹੜੇ ਇਦਾਂ ਦੇ ਕਮੈਂਟਸ ਕਰਦੇ ਆ। ਇਹ ਕੀ ਗੱਲ, ਉਹਨਾਂ ਦੇ ਕਮੈਂਟਸ ਦੀ ਕਿਸੇ ਨੂੰ ਜ਼ਰੂਰਤ ਹੁੰਦੀ ਹੈ? ਕਿਸੇ ਨੇ ਮੰਗੇ ਆ ਉਹਨਾਂ ਕੋਲੋਂ ਹੈ?
ਪਰ ਪਰ ਲੱਗਦਾ ਨਹੀਂ
ਔਰ ਜਿਹੜੇ ਆ ਕਿਸ- ਜਿਹੜੇ ਕਿਸਾਨ ਲੀਡਰ ਇੱਕ ਦੋ ਮੈਂ ਦੇਖਿਆ ਬੋਲਦੇ, ਇੱਕ ਦੋ ਨੇ ਤਾਂ ਬਹੁਤ ਸੂਝਵਾਨ ਗੱਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਬਿਲਕੁਲ ਠੀਕ ਹੈ, ਇਹ ਬੜੀ ਮਾ- ਮਾੜੀ ਗੱਲ ਹੋਈ ਹੈ। ਇਹਦੇ ਨਾਲ ਕੀ ਕੋਈ ਕਿਸਾਨੀ ਅੰਦੋਲਨ ਨੂੰ ਫਾਇਦਾ ਹੋ ਜਾਊਗਾ? ਉਹ ਲੜਕੀ ਜਿਹਦੇ ਦੋ ਬੱਚੇ ਨੇ, ਪੰਜ ਸਾਲ ਦਾ, ਛੇ ਸਾਲ ਦਾ, ਔਰ ਉਹਨਾਂ ਨੂੰ ਪਾਲਣਾ ਉਸਨੇ, ਹਾਂਜੀ, ਫਿਰ ਸੇਮ ਫੋਰਸ ਦੇ ਅੰਦਰ ਹੀ ਉਹਦਾ ਹਸਬੰਡ ਵੀ ਹੈ, ਉਹਨਾਂ ਦਾ ਰੁਜ਼ਗਾਰ ਹੀ ਇੱਕ ਤਰ੍ਹਾਂ ਖਤਮ ਹੋ ਜਾਣਾ ਜੇ ਬਹੁਤ ਸਟ੍ਰਿਕਟ ਐਕਸ਼ਨ ਹੋ ਗਿਆ ਹੈ। ਉਹਨਾਂ ਨੂੰ ਕੌਣ ਇਹ ਇਹਨਾਂ ਨੂੰ ਪੁੱਛੋ ਜਿਹੜੇ ਕਿਸਾਨ ਲੀਡਰ ਗੱਲਾਂ ਕਰੀ ਜਾਂਦੇ ਆ, ਇਹ ਰੋਟੀ ਦੇਣ ਜਾਣਗੇ?
ਇਹ ਕੋਈ ਅੱਛਾ ਕੰਮ ਹੋਇਆ? ਉਹਦੇ ਖੁਦ ਦੇ ਲਈ ਵੀ ਬੁਰਾ ਹੋਇਆ, ਉਹਦੀ ਸਿਕਿਉਰਿਟੀ ਫੋਰਸਸ ਦੇ ਲਈ ਵੀ ਬੁਰਾ ਹੋਇਆ, ਇਮੇਜ ਖਰਾਬ ਹੋਇਆ, ਠੀਕ ਹੈ ਨਾ? ਇਹ ਨਹੀਂ ਹੋਣਾ ਚਾਹੀਦਾ ਔਰ ਸਾਨੂੰ ਅੱਛੀਆਂ ਪਿਰਤਾਂ ਪਾਉਣੀਆਂ ਚਾਹੀਦੀਆਂ ਨੇ, ਬੁਰੀਆਂ ਨਹੀਂ ਪਾਉਣੀਆਂ ਚਾਹੀਦੀਆਂ।
ਪਰ ਲੱਗਦਾ ਨਹੀਂ ਵੀ ਸੈਂਟੀਮੈਂਟ ਜਿਹੜੇ ਕਿਸਾਨੀ ਅੰਦੋਲਨ ਦੇ ਦੌਰਾਨ ਹਰਟ ਹੋਏ ਜੀ, ਉਹ ਕਿਤੇ ਨਾ ਕਿਤੇ ਹਜੇ ਵੀ ਸਟੈਂਡ ਬਾਈ ਕਰਦੇ ਨੇ, ਕਿਉਂਕਿ ਇੱਕ ਧਰਨਾ ਹਜੇ ਵੀ ਲਗਾਤਾਰ ਸ਼ੰਭੂ ਤੇ ਚੱਲ ਰਿਹਾ ਤੇ ਬੀਜੇਪੀ ਉਹਨੂੰ ਲੈ ਕੇ ਕੋਈ ਡਿਸੀਜਨ ਨਹੀਂ ਕਰ ਪਾਈ, ਹਾਲਾਂਕਿ ਚਲੋ ਅੱਗੇ ਸਰਕਾਰ ਬਣਦੀ ਹੈ।
ਬੀਜੇਪੀ ਨੇ ਕਾਹਦਾ ਡਿਸੀਜਨ ਕਰਨਾ ਉਹਦੇ 'ਚ? ਬੀਜੇਪੀ ਕੀ ਡਿਸੀਜਨ ਕਰੂਗੀ?
ਨਹੀਂ, ਮਸਲਾ ਤਾਂ ਸਰਕਾਰ ਕੇਂਦਰ ਨਾਲ ਹੀ ਹੈ ਨਾ ਜੀ, ਬੀਜੇਪੀ ਨਾਲ।
ਕੀ ਹੈ ਕੇਂਦਰ ਨਾਲ ਕੀ ਮਸਲਾ, ਮੈਨੂੰ ਦੱਸ ਦਿਓ, ਮੈਂ ਜਵਾਬ ਦਿੰਦਾ ਤੁਹਾਨੂੰ।
ਐਮਐਸਪੀ ਦੀ ਜਿਹੜੀ ਲੀਗਲ ਗਰੰਟੀ ਲੀਗਲ ਗਰੰਟੀ ਮੰਗਦੇ ਨੇ ਜੀ।
ਐਮਐਸਪੀ ਮਿਲ ਰਹੀ ਆ, ਆਲਰੇਡੀ ਚਾਲੂ ਆ। ਇਹ ਐਮਐਸਪੀ ਲੀਗਲ ਗਾਰੰਟੀ ਲੈ ਕੇ ਉਲਟਾ ਪੰਜਾਬ ਦੀ ਹੋਰ ਬੰਦ ਕਰਾ ਦੇਣਗੇ। ਇਹਨਾਂ ਨੂੰ ਪੰਜਾਬ 'ਚ ਕਿਸੇ ਨੇ ਖੜਨ ਨਹੀਂ ਦੇਣਾ। ਇਹ ਤਾਂ ਗੱਲਾਂ ਕਰੀ ਜਾਂਦੇ ਨੇ ਇਸ ਵੇਲੇ, ਠੀਕ ਹੈ? ਇਹਨਾਂ ਗੱਲਾਂ ਨੂੰ ਨਾ ਇਹਨਾਂ ਨੂੰ ਤੇ ਸੋਚਿਆ ਕਰੋ। ਇਹ ਕੋਈ ਕਿਸਾਨ ਦਾ ਹਿੱਤ ਨਹੀਂ ਹੋ ਰਿਹਾ ਇਹ ਸਾਰੀਆਂ ਚੀਜ਼ਾਂ ਨਾਲ। ਕਿਸਾਨ ਇੱਕ ਪਵਿੱਤਰ ਨਾਮ ਹੈ, ਜਥੇਬੰਦੀਆਂ ਉਸ ਪਵਿੱਤਰਤਾ ਦਾ ਜਿਹੜਾ ਹੈਗਾ ਉਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ।
ਪਰ ਉਹ ਕੁੜੀ ਜਦੋਂ ਬਾਹਰ ਨੂੰ ਆਈ ਹੈ ਜੀ, ਇੱਕ ਵੀਡੀਓ ਜਿਹੜਾ ਆਇਆ ਉਹਦੇ ਵਿੱਚ ਉਹ ਬੋਲ ਰਹੀ ਹੈ ਕਿ ਇਹਨੇ ਕਮੈਂਟ ਕਰਿਆ ਵੀ ਸਾਡੀਆਂ ਮਾਤਾਵਾਂ ਜਿਹੜੀਆਂ ਸੌ ਸੌ ਰੁਪਏ ਲੈ ਕੇ ਬਹਿੰਦੀਆਂ ਨੇ, ਕਹਿੰਦੀ ਮੇਰੀ ਮਾਂ ਵੀ ਉੱਥੇ ਬੈਠੀ ਸੀ। ਇਹਦੇ 'ਚ ਲੱਗਦਾ ਵੀ ਕੋਈ ਸੌਫਟ ਐਂਗਲ?
ਇਹਦਾ ਮਤਲਬ ਤੂੰ ਭਰਾ ਸਿਕਿਉਰਿਟੀ ਫੋਰਸ ਜਾਂ ਭੈਣ ਮੇਰੀ ਏ, ਤੁਹਾਡਾ ਇਹ ਕੰਮ ਆ ਜਿਹੜਾ ਤੁਸੀਂ ਕੀਤਾ? ਉਹਨੂੰ ਉੱਥੇ ਮੁਰਦਾਬਾਦ ਕਰ ਦਿੰਦੀ ਜਾਂ ਵੈਸੇ ਕਹਿ ਦਿੰਦੀ ਹੈ, ਤੇ ਇਦਾਂ ਹੱਥੋਂ ਪਾਈ ਕਰਨੀ ਇਹ ਤਾਂ ਬਹੁਤ ਬੜਾ ਜਿਹੜਾ ਹੈਗਾ ਇਨਡਿਸਪਲਿਨ ਆ। ਔਰ ਮੈਂ ਸਮਝਦਾ ਉਹਨਾਂ ਨੇ ਹਰੇਕ ਮੁਲਾਜ਼ਮ ਸੋਚਿਆ ਕਰੂਗਾ ਜਿਹੜਾ ਪੈਸੇਂਜਰ ਜਾਊਗਾ ਕਿ ਅਸੀਂ ਸੁਰੱਖਿਅਤ ਨਹੀਂ ਹੈਗੇ, ਏਅਰਪੋਰਟ ਵੀ ਸੁਰੱਖਿਅਤ ਨਹੀਂ ਹੈਗਾ ਜੇ EMPLOYEE ਇਹੋ ਜਿਹੇ ਕੰਮ ਕਰਨ ਲੱਗੇ, ਸਿਕਿਉਰਿਟੀ ਫੋਰਸਸ ਦੇ ਉਹ ਵੀ। ਇਹ ਗੱਲਾਂ ਨਹੀਂ, ਇਹਨਾਂ ਨੂੰ ਉਸ ਤਰੀਕੇ ਨਾਲ ਸੋਚਿਆ ਕਰੋ। ਔਰ ਪਹਿਲਾਂ ਆਪਣੇ ਕੰਟਰੀ ਦਾ ਇੰਟਰਸਟ, ਆਪਣੇ ਪ੍ਰਦੇਸ਼ ਦਾ ਇੰਟਰਸਟ, ਸਿੱਖ ਕੌਮ ਦਾ ਇੰਟਰਸਟ। ਸਿੱਖ ਕੌਮ ਜਿਹੜੀ ਆ ਉਹਦੀ ਬਹੁਤ ਉੱਚੀ ਸ਼ਾਨ ਆ, ਉਹ ਇਹੋ ਜਿਹੇ ਕੰਮ ਨਹੀਂ ਕਰਦੇ ਹੈਗੇ।
ਲਾਸਟ ਕਮੈਂਟ ਜੇ ਪੁੱਛਾਂ ਮੈਂ ਗਰੇਵਾਲ ਸਾਹਿਬ ਕਿ ਜਿਹੜਾ ਕਿਤੇ ਨਾ ਕਿਤੇ ਕੰਗਣਾ ਦਾ ਵੀ ਰਵੱਈਆ ਰਿਹਾ, ਉਹਨੂੰ ਸਮਝਦੇ ਹੋ ਤੁਸੀਂ ਵੀ ਉਹ ਉਹ ਵੀ ਠੀਕ ਨਹੀਂ ਹੈਗਾ, ਨਿਰਾਸ਼ਾ ਕਿਤੇ ਨਾ ਕਿਤੇ ਖੜੀ ਹੁੰਦੀ ਹੈ ਉਹਦੇ ਨਾਲ?
ਅਰੇ ਭਾਈ, ਹੁਣ ਉਹ ਆਨਰੇਬਲ ਮੈਂਬਰ ਪਾਰਲੀਮੈਂਟ ਆ, ਲੋਕਾਂ ਦੀ ਚੁਣੀ ਹੋਈ ਆ, ਦਸ ਲੱਖ ਤੋਂ ਵੱਧ ਲੋਕ ਚੁਣਦੇ ਆ ਐਮਪੀ ਨੂੰ। ਉਹਦੇ ਨਾਲ ਇਸ ਤਰ੍ਹਾਂ ਦੇ ਵਿਵਹਾਰ ਕਰਨੇ ਔਰ ਇਸ ਤਰ੍ਹਾਂ ਦਾ ਦੁਰਵਿਵਹਾਰ ਹੋਣਾ, ਉਹ ਵੀ ਸਰਕਾਰੀ EMPLOYEE ਦੀ ਤਰਫੋਂ, ਸਿਕਿਉਰਿਟੀ ਫੋਰਸ ਦਾ, ਉਹ ਵੀ ਪੈਰਾਮਿਲਟਰੀ ਫੋਰਸ ਦਾ, ਇਹ ਕਿੰਨੀ ਮੰਦਭਾਗੀ ਗੱਲ ਹੈ ਜੀ। ਤੇ ਜਦੋਂ ਇਹ ਗੱਲ ਪੂਰੇ ਦੇ ਦੁਨੀਆ 'ਚ ਜਾਊਗੀ, ਉਹ ਕੀ ਕਹਿਣਗੇ ਕਿ ਹਿੰਦੁਸਤਾਨ 'ਚ ਜਿਹੜੀਆਂ ਸਿਕਿਉਰਿਟੀ ਫੋਰਸਸ ਨੇ ਉਹ ਵੀ ਇਸ ਤਰ੍ਹਾਂ ਦੇ ਵਿਵਹਾਰ ਕਰਦੀਆਂ ਨੇ। ਇਹ ਬੁਰੀ ਗੱਲ ਆ। ਮੈਂ ਤਾਂ ਕਹਿੰਦਾ ਕਿ ਡੀਜੀ ਨੂੰ, ਸੀਆਈਐਸਐਫ ਨੂੰ ਆ ਕੇ ਮਾਫੀ ਮੰਗਣੀ ਚਾਹੀਦੀ ਹੈ ਔਰ ਉਹਨੂੰ ਅੱਗੇ ਤੋਂ ਆਪਣੀ ਫੋਰਸਸ ਦਾ ਅੰਕਲਨ ਕਰਨਾ ਚਾਹੀਦਾ ਕਿ ਸਾਡੀ ਟ੍ਰੇਨਿੰਗ 'ਚ ਕਿੱਥੇ ਕਮੀ ਆ, ਕਿਉਂ ਇਸ ਤਰ੍ਹਾਂ ਦੀ ਹਰਕਤ ਹੋਈ। ਇਹ ਬਹੁਤ ਬੁਰੀ ਗੱਲ ਆ, ਇਸ ਦੀ ਨਿੰਦਾ ਕਰਨੀ ਚਾਹੀਦੀ। ਜਿਹੜਾ ਵੀ ਸੂਝਵਾਨ ਵਿਅਕਤੀ ਹੋਏਗਾ ਉਹ ਨਿੰਦਾ ਕਰੇਗਾ, ਸਮਝ ਗਏ?
ਖੈਰ ਦੇਖਿਆ ਜਾਵੇ ਕਿਤੇ ਨਾ ਕਿਤੇ ਗਰੇਵਾਲ ਹੋਰਾਂ ਦਾ ਕਹਿਣਾ ਕਿ ਇਹ ਠੀਕ ਹੈ ਕਿ ਜਿਹੜੇ ਕੰਗਣਾ ਰਣੌਤ ਦਾ ਵੀ ਬਿਆਨ ਆਇਆ ਉਹਦੇ ਨਾਲ ਸਹਿਮਤ ਨਹੀਂ ਹੈਗੇ, ਕਿਉਂਕਿ ਪੰਜਾਬ ਦੇ ਵਿੱਚ ਅਜਿਹੇ ਹਾਲਾਤ ਨਹੀਂ ਹੈਗੇ। ਪਰ ਦੂਜੇ ਪਾਸੇ ਸਵਾਲ ਇਸ ਚੀਜ਼ ਨੂੰ ਲੈ ਕੇ ਜ਼ਰੂਰ ਖੜਾ ਕਰਦੇ ਨੇ, ਉਹ ਕਹਿੰਦੇ ਨਿਰਾਸ਼ਾ ਜਿੱਡੀ ਮਰਜ਼ੀ ਵੱਡੇ ਤੌਰ ਤੇ ਹੋਵੇ, ਪਰ ਜਿਹੜੀ ਜ਼ਿੰਮੇਵਾਰੀ ਏਅਰਪੋਰਟ ਦੇ ਉੱਤੇ ਸੀਆਈਐਸਐਫ ਦੇ ਕੋਲੇ ਆ, ਉਹ ਲੋਕਾਂ ਦੀ ਸੁਰੱਖਿਆ ਕਰਨ ਨੂੰ ਲੈ ਕੇ ਆ, ਤੇ ਜੇਕਰ ਇਸ ਤਰ੍ਹਾਂ ਦਾ ਲੈਪਸ ਹੁੰਦਾ ਤਾਂ ਜਿਹੜੀ ਅੱਗੇ ਸਜ਼ਾ ਹੈ ਉਹ ਇੱਕ ਐਗਜ਼ਾਮਪਲਰੀ ਮਿਲਣੀ ਚਾਹੀਦੀ ਹੈ। ਹੁਣ ਹਾਲਾਂਕਿ ਇਹ ਦੋਨੇ ਪੱਖਾਂ ਨੂੰ ਦੇਖਦੇ ਹੋਏ ਜੇ ਦੇਖੀਏ ਤਾਂ ਵੱਡੇ ਤੌਰ ਤੇ ਚਰਚਾ ਖੜੀ ਹੋ ਗਈ ਹੈ। ਕਿਸਾਨ ਆਪਦੇ ਤੌਰ ਤੇ ਕਹਿ ਰਹੇ ਨੇ ਵੀ ਠੀਕ ਕੀਤਾ ਕਿਉਂਕਿ ਨਿਰਾਸ਼ਾ ਸੀ। ਦੂਜੇ ਪਾਸੇ ਜੇ ਫੋਰਸਿਸ ਦੇ ਤੌਰ ਤੇ ਦੇਖਿਆ ਜਾਵੇ ਤਾਂ ਫਿਰ ਸਵਾਲ ਖੜਾ ਇਹ ਹੁੰਦਾ ਕਿ ਆਖਰ ਲੋਕ ਕੱਲ ਨੂੰ ਕਿਤੇ ਹੋਰ ਨਾ ਸਵਾਲ ਖੜੇ ਕਰਨ ਲੱਗ ਜਾਣ, ਕਿਉਂਕਿ ਜਦੋਂ ਅਸੀਂ ਕਿਸੇ ਵੀ ਦਾਇਰੇ ਦੇ ਅੰਦਰ ਜਾਂਦੇ ਹਾਂ, ਸਾਡੇ ਵਾਦ ਵਿਵਾਦ ਬਾਹਰ ਕਿਤੇ ਮਰਜ਼ੀ ਕਿਸੇ ਕਹੇ ਜਿਹੇ ਮਰਜ਼ੀ ਰਹੇ ਹੋਣ, ਪਰ ਉਸ ਜਗ੍ਹਾ ਤੇ ਜਾ ਕੇ ਸਾਨੂੰ ਇਹ ਲੱਗਦਾ ਵੀ ਜਦੋਂ ਜੋ ਸਾਨੂੰ ਸੁਰੱਖਿਆ ਦੇਣ ਲਈ ਖੜਿਆ ਉਹਦੀ ਸਿਰਫ ਅਤੇ ਸਿਰਫ ਜ਼ਿੰਮੇਵਾਰੀ ਸੁਰੱਖਿਆ ਦੀ ਹੈ। ਪਰ ਹਰ ਇੱਕ ਤਰ੍ਹਾਂ ਦੀ ਚਰਚਾ ਹੈ ਕਿ ਖੈਰ ਹਰ ਲੋਕ ਆਪਦੀ ਆਪਦੀ ਰਾਏ ਸਾਂਝੀ ਕਰ ਰਹੇ ਨੇ, ਪਰ ਨਾਲ ਨਾਲ ਹੁਣ ਇਹ ਹੈ ਵੀ ਆਉਂਦੇ ਦਿਨਾਂ ਦੇ ਦੇ ਵਿੱਚ ਇਸ ਪੂਰੇ ਮਸਲੇ ਨੂੰ ਲੈ ਕੇ ਕੀ ਕਿਸਾਨੀ ਮਸਲੇ ਦੁਬਾਰੇ ਤੋਂ ਖੜੇ ਹੁੰਦੇ ਦੇਖਣਗੇ। ਵੀਡੀਓ ਜਰਨਲਿਸਟ ਰਜਿੰਦਰ ਇੱਕੀ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, Chandigarh.